ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਬਾਸ ਟੀਵੀ ਅਤੇ ਲਾਈਵ ਸ਼ੋਅ ਅੱਜ ਦੀ ਗੱਲ ਦੇ ਇਸ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ। ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਗੱਲ ਲਾਈਵ ਸ਼ੋਅ ਦਾ ਅੱਜ ਦਾ ਇਹ ਤਾਜ਼ਾ ਅੰਕ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਤੱਕ ਪਹੁੰਚ ਰਿਹਾ ਹੈ ਬਾਸ ਟੀਵੀ ਦੇ ਵੱਖ-ਵੱਖ ਮਾਧਿਅਮ ਜ਼ਰੀਏ। ਬਾਸ ਟੀਵੀ ਦੇ ਫੇਸਬੁੱਕ ਪੇਜ, YouTube channel ਅਤੇ ਆਈਪੀਟੀਵੀ ਦੀ ਬ੍ਰੌਡਕਾਸਟ ਰਾਹੀਂ ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਗੱਲਬਾਤ ਜਿਹਦੇ ਵਿੱਚ ਪਿਛਲੇ ਦਿਨਾਂ ਦੇ ਇੱਕ ਚਰਚਿਤ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ। ਇਸ ਵਿਸ਼ੇ ਬਾਰੇ ਪੰਜਾਬੀ ਮੀਡੀਆ 'ਚ ਗੱਲ ਨਾ ਮਾਤਰ ਹੋਈ, ਪਰ ਇਹ ਬੜਾ ਵੱਡਾ ਵਿਸ਼ਾ ਹੈ ਜਿਹਦੇ ਬਾਰੇ ਸੂਝਵਾਨ ਅਤੇ ਜਾਗਰੂਕ ਲੋਕ ਅਕਸਰ ਚਰਚਾ ਕਰਦੇ ਨੇ, ਇਹਦੇ ਉੱਪਰ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ, ਜੋ ਰੁਝਾਨ ਇਸ ਖੇਤਰ ਵਿੱਚ ਬਦਲ ਰਹੇ ਨੇ। ਇਹ ਮਸਲਾ ਹੈ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਜ਼ਰੀਏ ਜਾਂ ਫਿਰ ਕਹਿ ਲਓ ਕਿ ਆਨਲਾਈਨ ਮਾਧਿਅਮ ਜ਼ਰੀਏ ਜੋ ਕਾਮੇਡੀ, ਹਾਸੇ ਮਜ਼ਾਕ, ਮਨੋਰੰਜਨ ਵਾਲੇ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਵਿੱਚ ਕਈ ਵਾਰ ਹੱਦ ਤੋਂ ਪਾਰ ਦੀਆਂ ਗੱਲਾਂ ਹੋ ਰਹੀਆਂ ਨੇ, ਹੱਦਾਂ ਬੰਨੇ ਟੱਪੇ ਜਾ ਰਹੇ ਨੇ, ਕਈ ਨਾ ਕਹਿਣ ਵਾਲੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਪਿਛਲੇ ਦਿਨੀਂ ਤੁਸੀਂ ਵੇਖਿਆ ਕਿਵੇਂ ਦੇਸ਼ ਦੇ ਉੱਘੇ ਯੂਟਿਊਬਰ ਰਣਵੀਰ ਇਲਾਹਾਬਾਦੀਆ ਨੂੰ ਲੈ ਕੇ ਵਿਵਾਦ ਹੋਇਆ, ਜੋ ਉਸ ਵੱਲੋਂ ਟਿੱਪਣੀ ਕੀਤੀ ਗਈ ਇੱਕ ਸ਼ੋਅ ਦੇ ਵਿੱਚ ਤੇ ਜਿਹਨੂੰ ਅਜਿਹੀ ਟਿੱਪਣੀ ਮੰਨਿਆ ਗਿਆ ਜੋ ਕਿ ਭਾਰਤੀ ਸਮਾਜ ਕਦਰਾਂ ਕੀਮਤਾਂ ਦੇ ਉਲਟ ਜਾਂਦੀ ਹੈ। ਰਣਵੀਰ ਇਲਾਹਾਬਾਦੀਆ ਕਰਕੇ ਮਾਮਲਾ ਸੁਰਖੀਆਂ ਵਿੱਚ ਆਇਆ, ਗੂੰਜਿਆ, ਪਰ ਇਹ ਮਾਮਲਾ ਸਿਰਫ ਇੱਕ ਯੂਟਿਊਬਰ ਜਾਂ ਇੱਕ ਵਿਅਕਤੀ ਤੱਕ ਸੀਮਤ ਨਹੀਂ। ਇਸ ਤਰ੍ਹਾਂ ਦੇ ਜੋ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਨੇ, ਜਿਨ੍ਹਾਂ ਨੂੰ ਚਰਚਿਤ ਭਾਸ਼ਾ ਵਿੱਚ ਰੋਸਟ ਵੀ ਕਹਿ ਲਿਆ ਜਾਂਦਾ, ਰੋਸਟਿੰਗ ਦਾ ਵੀ ਨਾਂ ਦੇ ਦਿੱਤਾ ਜਾਂਦਾ ਹੈ, ਤੇ ਹਾਸੇ ਮਜ਼ਾਕ ਤੇ ਮਨੋਰੰਜਨ ਦੇ ਨਾਂ ਉੱਤੇ ਜੋ ਪੇਸ਼ਕਾਰੀਆਂ ਚੱਲਦੀਆਂ ਨੇ, ਇਹਨਾਂ ਵਿੱਚ ਕਈ ਵਾਰੀ ਗੱਲਾਂ ਅਸ਼ਲੀਲ ਜਾਂ ਗੈਰ ਸੱਭਿਅਕ ਹੋਣ ਵੱਲ ਵੱਧਦੀਆਂ ਨਜ਼ਰ ਆਉਂਦੀਆਂ ਨੇ। ਉਹ ਮੁੱਦਾ ਇੱਕ ਵਾਰ ਫੇਰ ਸੁਰਖੀਆਂ ਵਿੱਚ ਆਇਆ। ਸੋ ਇਸ ਜ਼ਰੂਰੀ ਨੁਕਤੇ ਬਾਰੇ ਗੱਲ ਕਰਨੀ ਬਣਦੀ ਹੈ। ਇਹ ਰੁਝਾਨ ਕਿਵੇਂ ਚੱਲੇ ਨੇ, ਕਾਮੇਡੀ ਦੀ, ਹੱਸਣ ਹਸਾਉਣ ਦੀ ਜਿਹੜੀ ਕਲਾ ਆ, ਉਹ ਕਿਵੇਂ ਇੱਕ ਨਵੇਂ ਦੌਰ ਵਿੱਚ ਨਵੇਂ ਬੰਨੇ ਵੱਲ ਤੁਰਦੀ ਹੋਈ ਵਿਖਾਈ ਦਿੱਤੀ ਹੈ, ਇਸ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਬੜਾ ਇੱਕ ਜ਼ਰੂਰੀ ਵਿਸ਼ਾ ਹੈ ਤੇ ਇਸ ਵਿਸ਼ੇ ਬਾਰੇ ਤਫਸੀਲ ਵਿੱਚ ਗੱਲ ਹੋਣੀ ਚਾਹੀਦੀ ਹੈ ਤੇ ਉਹੀ ਗੱਲ ਅੱਜ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਸੋ ਮੁਕੰਮਲ ਸਮੇਂ ਤੱਕ ਇਸ ਗੱਲਬਾਤ ਦੇ ਨਾਲ ਜੁੜੇ ਰਹੋ। ਵਿਸ਼ੇ ਕਈ ਹੋਰ ਵੀ ਤੁਹਾਡੇ ਲਈ ਪੇਸ਼ ਕੀਤੇ ਜਾਣਗੇ, ਕਈ ਹੋਰ ਵਿਸ਼ਿਆਂ ਉੱਤੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਦੇਸ਼ ਨਾਲ ਸੰਬੰਧਿਤ ਕੌਮੀ ਪੱਧਰ ਦੇ ਕੁਝ ਹੋਰ ਮੁੱਦੇ, ਅੰਤਰਰਾਸ਼ਟਰੀ ਮੁੱਦਿਆਂ ਦੀ ਵੀ ਗੱਲ ਕਰਾਂਗੇ। ਇਹਨਾਂ ਸਾਰੇ ਵਿਸ਼ਿਆਂ ਬਾਰੇ ਜਾਣਨ ਲਈ ਅੱਜ ਦੀ ਇਸ ਗੱਲਬਾਤ ਨਾਲ ਸਮੁੱਚੇ ਸਮੇਂ ਦੌਰਾਨ ਇਸੇ ਤਰ੍ਹਾਂ ਜੁੜੇ ਰਹੋ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਬਾਰੇ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਆਪਣੇ ਕਮੈਂਟਸ ਵੀ ਜ਼ਰੂਰ ਭੇਜਿਓ, ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਤੁਹਾਡਾ ਇਸ ਬਾਰੇ ਕੀ ਮੰਨਣਾ ਹੈ। ਆਪਣੇ ਵਿਚਾਰ ਤੁਸੀਂ ਫੇਸਬੁੱਕ ਅਤੇ YouTube ਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ ਉੱਥੇ ਲਿਖ ਕੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ ਦਾ punjab talks ਚੈਨਲ ਜ਼ਰੀਏ। ਤਾਜ਼ਾ ਜਾਣਕਾਰੀਆਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਕੁਝ ਹੋਰ ਤਾਜ਼ਾ ਵਿਸ਼ਿਆਂ ਵੱਲ ਆਉਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਪਿਛਲੇ ਕਈ ਮਹੀਨਿਆਂ ਤੋਂ ਸੁਰਖੀਆਂ ਵਿੱਚ ਚੱਲ ਰਹੀ ਹੈ। ਪਿਛਲੇ ਸਾਲ ਦੇ ਅੱਧ ਤੋਂ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਸੰਬੰਧੀ ਸ਼ਿਕਾਇਤਾਂ ਦਾ ਆਉਣਾ ਸ਼ੁਰੂ ਹੋਇਆ, ਫਿਰ ਧਾਰਮਿਕ ਕਾਰਵਾਈ ਚੱਲੀ, ਫਿਰ ਧਾਰਮਿਕ ਸਜ਼ਾ ਸੁਣਾਈ ਗਈ, ਫਿਰ ਸਜ਼ਾ ਨਿਭਾਈ ਗਈ ਤੇ ਫਿਰ ਕਮੇਟੀ ਬਣੀ ਸੀ ਇੱਕ। ਉਸ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ ਜੋ ਕਾਫੀ ਸਵਾਲ ਉੱਠਦੇ ਰਹੇ ਨੇ, ਜਿਸ ਤਰੀਕੇ ਨਾਲ ਇਹ ਭਰਤੀ ਹੋਈ ਤੇ ਚਲਾਈ ਗਈ, ਉਹ ਵੀ ਸੁਰਖੀਆਂ ਦਾ ਵਿਸ਼ਾ ਬਣੀ ਰਹੀ। ਤੇ ਹੁਣ ਇਸ ਮਾਮਲੇ ਉੱਤੇ ਕਈ ਨਵੇਂ ਪਹਿਲੂ ਸਾਹਮਣੇ ਆ ਰਹੇ ਨੇ। ਹੁਣ ਤਾਜ਼ਾ ਗੱਲ ਜਿਹਦੇ ਵਿੱਚ ਪਤਾ ਲੱਗੀ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਨਿਗਰਾਨੀ ਕਰਨੀ ਸੀ, ਜਿਨ੍ਹਾਂ ਦੀ ਅਗਵਾਈ ਵਿੱਚ ਇਹ ਭਰਤੀ ਹੋਣੀ ਸੀ। ਉਸ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਤੇ ਉਸ ਮੀਟਿੰਗ ਤੋਂ ਬਾਅਦ ਫੈਸਲਾ ਇਹ ਹੋਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਿਆ ਜਾਵੇਗਾ, ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਜਾਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜੋ ਚਲਾਈ ਗਈ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਚੱਲੀ ਹੈ ਜਾਂ ਆਪਣੇ ਪੱਧਰ ਉੱਪਰ ਚਲਾਈ ਗਈ ਹੈ। ਇਹ ਬਲਵਿੰਦਰ ਸਿੰਘ ਭੂੰਦੜ ਹੋਣਾਂ ਕੋਲੋਂ ਜਾਣਿਆ ਜਾਣਾ ਸੀ, ਪਰ ਇਹ ਮੀਟਿੰਗ ਜਾਂ ਇਹ ਜੋ ਇਕੱਤਰਤਾ ਰੱਖੀ ਗਈ ਸੀ ਉਹ ਮੁਲਤਵੀ ਹੋ ਗਈ। ਅਚਾਨਕ ਇਸ ਨੂੰ ਮੁਲਤਵੀ ਕੀਤਾ ਗਿਆ। ਪਿਛਲੇ ਦਿਨਾਂ ਦੌਰਾਨ ਇਹ ਗੱਲ ਸਾਹਮਣੇ ਆਈ। ਮੀਟਿੰਗ ਮੁਲਤਵੀ ਹੋਣ ਪਿੱਛੇ ਜਾਂ ਬਲਵਿੰਦਰ ਸਿੰਘ ਭੂੰਦੜ ਵੱਲੋਂ ਨਾ ਆ ਸਕਣ ਪਿੱਛੇ ਕਾਰਨ ਇਹ ਦੱਸਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਜੋ ਵਿਆਹ ਕਾਰਜ ਸਮਾਗਮ ਚੱਲ ਰਹੇ ਨੇ delhi ਵਿਖੇ, ਉਹਨਾਂ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਸ਼ਮੂਲੀਅਤ ਹੋਣ ਕਰਕੇ ਉਹਨਾਂ ਦਾ ਕਹਿਣਾ ਸੀ ਕਿ ਉਹ ਨਹੀਂ ਆ ਸਕਣਗੇ ਤੇ ਉਹਨਾਂ ਨੇ ਕਿਸੇ ਹੋਰ ਤਰੀਕ ਉੱਪਰ ਆਉਣ ਸੰਬੰਧੀ ਬੇਨਤੀ ਕੀਤੀ।
ਹੁਣ ਇਹ ਜੋ ਸੱਤ ਮੈਂਬਰੀ ਕਮੇਟੀ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਬਣਾਈ ਗਈ ਸੀ ਤੇ ਲੰਮੇ ਸਮੇਂ ਤੱਕ ਇਸ ਦੀ ਕੋਈ ਮੀਟਿੰਗ ਨਹੀਂ ਹੋਈ ਸੀ। ਇਸੇ ਕਰਕੇ ਜੋ ਬਾਕੀ ਸਿੱਖ ਜਥੇਬੰਦੀਆਂ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਾਂ ਬਾਗੀ ਧੜਾ ਜਿਨ੍ਹਾਂ ਨੂੰ ਕਿਹਾ ਗਿਆ ਸੀ, ਉਹਨਾਂ ਵੱਲੋਂ ਲਗਾਤਾਰ ਇਸ ਸੰਬੰਧੀ ਸਵਾਲ ਵੀ ਉਠਾਏ ਜਾ ਰਹੇ ਸੀ ਕਿ ਉਧਰ ਭਰਤੀ ਮੁਹਿੰਮ ਤਾਂ ਚੱਲ ਪਈ, ਆਪਣੇ ਪੱਧਰ ਉੱਪਰ ਚੱਲ ਪਈ, ਪਰ ਇੱਧਰ ਇਸ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਹੋਈ। ਸੋ ਰੌਲਾ ਪੈਣ ਤੋਂ ਬਾਅਦ ਕਮੇਟੀ ਦੀ ਮੀਟਿੰਗ ਬੁਲਾਈ ਗਈ ਤੇ ਉਹਦੇ ਵਿੱਚ ਫੈਸਲਾ ਹੋਇਆ ਸੀ ਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸੱਦਿਆ ਜਾਵੇਗਾ, ਉਹਨਾਂ ਕੋਲੋਂ ਪੁੱਛਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸੰਬੰਧੀ, ਪਰ ਉਹ ਇਸ ਪਹਿਲੀ ਜੋ ਉਹਨਾਂ ਨੂੰ ਸੱਦੇ ਲਈ ਇੱਕ ਤਰੀਕੇ ਨਾਲ ਇੱਕ ਬੇਨਤੀ ਕੀਤੀ ਗਈ ਸੀ, ਉਸ ਮੁਤਾਬਕ ਉਹ ਨਹੀਂ ਆ ਸਕੇ। ਹੁਣ ਵੇਖਣਾ ਹੈ ਕਿ ਆਉਂਦੇ ਦਿਨਾਂ ਦੌਰਾਨ ਇਸ ਸੰਬੰਧੀ ਉਹ ਕੀ ਜਵਾਬ ਦਿੰਦੇ ਨੇ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਭਰਤੀ ਮੁਹਿੰਮ ਸ਼ੁਰੂ ਕੀਤੀ, ਉਹਦੇ ਵਿੱਚ ਪੱਚੀ ਲੱਖ ਮੈਂਬਰ ਬਣਾਉਣ ਦਾ ਟੀਚਾ ਮਿੱਥਿਆ ਗਿਆ ਸੀ ਤੇ ਪਿਛਲੇ ਦਿਨਾਂ ਦੌਰਾਨ ਮੀਡੀਆ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਜਿੰਨਾ ਟੀਚਾ ਮਿੱਥਿਆ ਗਿਆ ਸੀ ਉਸ ਤੋਂ ਜ਼ਿਆਦਾ ਮੈਂਬਰ ਬਣਨਗੇ। ਪਰ ਕੀ ਇਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਮਨਾਂ ਵਿੱਚ ਵਾਪਸੀ ਹੋ ਸਕੇਗੀ, ਇਹ ਵੀ ਇੱਕ ਵੇਖਣ ਵਾਲਾ ਪਹਿਲੂ ਹੋਵੇਗਾ, ਖਾਸ ਕਰ ਉਦੋਂ ਹੁਣ ਜਦੋਂ ਕਿ delhi ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਤਕੜਾ ਝਟਕਾ ਲੱਗ ਚੁੱਕਾ ਹੈ। ਉਥੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਾਂਦੀ ਲੱਗੀ ਤੇ ਪੰਜਾਬ ਦੇ ਸਿਆਸੀ ਮਾਹੌਲ ਉੱਪਰ ਵੀ ਅਸਰ ਪੈਣ ਦੀ ਗੱਲ ਆਖੀ ਜਾ ਰਹੀ ਹੈ। ਤੇ ਇਸ ਤਰੀਕੇ ਨਾਲ ਚਰਚਾ ਇਹ ਵੀ ਚੱਲ ਰਹੀ ਹੈ ਕਿ ਇਹ ਜੋ ਪੰਜਾਬ ਵਿੱਚ ਹੁਣ ਜੋ ਸਿਆਸੀ ਤੌਰ ਤੇ ਇੱਕ ਸਰਗਰਮੀ ਚੱਲ ਰਹੀ ਹੈ, ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਤੋਂ ਪਹਿਲਾਂ ਦੀ ਜੋ ਕਵਾਇਦ ਚੱਲ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਹੁਣ ਕਾਫੀ ਸੰਭਲ ਕੇ ਚੱਲਦੀ ਹੋਈ ਵਿਖਾਈ ਦੇ ਰਹੀ ਹੈ, ਘਰ ਸਾਂਭਣ ਦੀ ਗੱਲ ਕਰਦੀ ਹੋਈ ਵਿਖਾਈ ਦੇ ਰਹੀ ਹੈ। ਕਾਂਗਰਸ ਉਤਸ਼ਾਹ ਵਿੱਚ ਹੈ, ਭਾਜਪਾ ਉਸ ਤੋਂ ਵੀ ਜ਼ਿਆਦਾ ਉਤਸ਼ਾਹ ਵਿੱਚ ਹੈ। ਹਾਲਾਂਕਿ ਭਾਜਪਾ ਨੂੰ ਪੰਜਾਬ ਵਿੱਚ ਚੋਣਾਂ ਦੌਰਾਨ ਪਿਛਲੀਆਂ ਚੋਣਾਂ ਦੌਰਾਨ ਕੋਈ ਸਫਲਤਾ ਹਾਸਲ ਨਹੀਂ ਸੀ ਹੋ ਸਕੀ, ਪਰ ਇਸ ਦੇ ਬਾਵਜੂਦ ਭਾਜਪਾ ਕੌਮੀ ਪੱਧਰ ਉੱਪਰ ਜੋ ਲਹਿਰ ਇੱਕ ਆਪਣੀ ਮੰਨ ਰਹੀ ਹੈ, ਉਸ ਮੁਤਾਬਕ ਪੰਜਾਬ ਵਿੱਚ ਵੀ ਉਹਨਾਂ ਨੂੰ ਹੁਲਾਰੇ ਦੀ ਪੂਰੀ ਆਸ ਹੈ। ਸੋ ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੀ ਥਾਂ ਹੋਵੇਗੀ, ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੇ ਸਮੀਕਰਨ ਹੋਣਗੇ, ਇਹ ਵੀ ਇੱਕ ਵੱਡਾ ਵੇਖਣ ਵਾਲਾ ਪਹਿਲੂ ਹੋਵੇਗਾ। ਆਉਣ ਵਾਲੇ ਦਿਨਾਂ ਦੌਰਾਨ ਇਸ ਬੰਨੇ ਵੀ ਧਿਆਨ ਸਭ ਦਾ ਪੈਣਾ ਹੈ। ਤੇ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਉਸ ਘਟਨਾਕ੍ਰਮ ਦੀ ਵੀ ਕਾਫੀ ਗੂੰਜ ਪਈ। ਪਹਿਲਾਂ ਤੋਂ ਹੀ ਸੰਭਾਵਨਾ ਨਜ਼ਰ ਆ ਰਹੀ ਸੀ ਕਿ ਇਹੋ ਜਿਹੀ ਕਾਰਵਾਈ ਹੋ ਸਕਦੀ ਹੈ।
ਤੇ ਗਿਆਨੀ ਹਰਪ੍ਰੀਤ ਸਿੰਘ ਵੀ ਲਗਾਤਾਰ ਇਸ ਬੰਨੇ ਕਹਿ ਰਹੇ ਸੀ ਕਿ ਉਹਨਾਂ ਨੂੰ ਪਤਾ ਹੀ ਸੀ ਕਿ ਇਹ ਹੋਣਾ ਆ। ਮਾਮਲਾ ਕੀ ਸੀ? ਮਾਮਲਾ ਇੱਕ ਦਹਾਕੇ ਤੋਂ ਵੀ ਵੱਧ ਪੁਰਾਣਾ ਕਿਸੇ ਪਰਿਵਾਰਕ ਮਸਲੇ ਨਾਲ ਸੰਬੰਧਿਤ, ਜਿਹਦੇ ਵਿੱਚ ਇਲਜ਼ਾਮ ਲਾਏ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਉੱਪਰ, ਤੇ ਉਸੇ ਸੰਬੰਧੀ ਕਾਰਵਾਈ ਕਰਦੇ ਹੋਏ ਉਹਨਾਂ ਦੀਆਂ ਸੇਵਾਵਾਂ ਪਹਿਲਾਂ ਸਵਾ ਮਹੀਨੇ ਤੋਂ ਵੀ ਵਧੇਰੇ ਸਮੇਂ ਤੱਕ ਰੋਕੀਆਂ ਗਈਆਂ ਸੀ ਤੇ ਫਿਰ ਉਸ ਤੋਂ ਬਾਅਦ ਹੁਣ ਤਾਜ਼ਾ ਮੀਟਿੰਗ ਜੋ ਅੰਤਰਿਮ ਕਮੇਟੀ ਦੀ ਹੋਈ, ਉਹਦੇ ਵਿੱਚ ਉਹਨਾਂ ਦੀ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਇਸ ਮਾਮਲੇ ਦੀ ਵੀ ਪੰਥਕ ਸਫਾਂ ਵਿੱਚ ਬਹੁਤ ਗੂੰਜ ਪਈ। ਕਾਫੀ ਆਗੂਆਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ, ਇਹਦੀ ਨਿਖੇਧੀ ਕੀਤੀ ਇਸ ਕਾਰਵਾਈ ਦੀ। ਗਿਆਨੀ ਹਰਪ੍ਰੀਤ ਸਿੰਘ ਖੁਦ ਵੀ ਕਹਿੰਦੇ ਰਹੇ ਨੇ ਕਿ ਉਹਨਾਂ ਦੇ ਸੰਬੰਧੀ ਜਾਂਚ ਕਰਨੀ ਜਾਂ ਉਹਨਾਂ ਸੰਬੰਧੀ ਕੋਈ ਫੈਸਲਾ ਲੈਣਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੀ ਨਹੀਂ। ਪਰ ਫਿਰ ਵੀ ਹੁਣ ਜਦੋਂ ਕਿ ਫੈਸਲਾ ਲੈ ਲਿਆ ਗਿਆ ਤਾਂ ਉਹਨਾਂ ਨੇ ਇਸ ਨੂੰ ਇੱਕ ਤਰੀਕੇ ਨਾਲ ਕਬੂਲ ਹੀ ਕੀਤਾ ਤੇ ਉਹਨਾਂ ਦਾ ਕਹਿਣਾ ਕਿ ਉਹ ਆਪਣਾ ਹੀ ਕੰਮ ਕਰਦੇ ਰਹਿਣਗੇ, ਸਗੋਂ ਹੁਣ ਖੁੱਲ੍ਹ ਕੇ ਗੱਲ ਕਰ ਸਕਣਗੇ। ਜਾਣਕਾਰੀ ਇਹ ਵੀ ਮਿਲੀ ਕਿ ਜੋ ਮੀਟਿੰਗ ਹੋਈ ਸੀ ਉਹਦੇ ਵਿੱਚ ਤਿੰਨ ਮੈਂਬਰ ਜੋ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਸੀ, ਉਹਨਾਂ ਨੇ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਸੀ, ਪਰ ਬਹੁਮਤ ਕਿਉਂਕਿ ਦੂਜੀ ਧਿਰ ਦੇ ਕੋਲ ਸੀ ਤੇ ਇਸ ਕਰਕੇ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲਿਆ ਗਿਆ ਜਾਂ ਉਹਨਾਂ ਦੇ ਸੇਵਾਵਾਂ ਖਤਮ ਕਰਨ ਦਾ ਫੈਸਲਾ ਜਿਹੜਾ ਉਹ ਲਿਆ ਗਿਆ। ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ ਹੈ। delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਆਗੂਆਂ ਵੱਲੋਂ, ਕਾਲਕਾ ਹੋਰਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੀ ਇਸ ਦਾ ਵਿਰੋਧ ਹੋਇਆ। ਬੀਬੀ ਕਿਰਨਜੋਤ ਕੌਰ ਹੋਰਾਂ ਦਾ ਵੀ ਬਿਆਨ ਆਇਆ ਇਸ ਬੰਨੇ। ਤੇ ਜੋ ਵਿਰੋਧੀ ਧੜਾ, ਬਾਦਲ ਵਿਰੋਧੀ ਧੜਾ, ਉਹ ਲਗਾਤਾਰ ਇਸ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜਿਆ ਹੋਇਆ ਨਜ਼ਰ ਆਉਂਦਾ। ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ ਤਾਂ ਉਦੋਂ ਵੀ ਉਹਨਾਂ ਨੂੰ ਭਰਪੂਰ ਸਮਰਥਨ ਮਿਲਿਆ ਸੀ, ਪਰ ਐਤਕੀ ਤਾਂ ਉਹਨਾਂ ਦੇ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਲਏ ਗਏ ਫੈਸਲੇ ਤੋਂ ਬਾਅਦ ਖਤਮ ਹੀ ਕਰ ਦਿੱਤੀਆਂ ਗਈਆਂ। ਸੋ ਬਹੁਤ ਇਸ ਮਾਮਲੇ ਦੀ ਪੰਥਕ ਸਫਾਂ ਵਿੱਚ ਗੂੰਜ ਪਈ ਹੈ। ਫਿਲਹਾਲ ਗਿਆਨੀ ਜਗਤਾਰ ਸਿੰਘ ਨੂੰ ਚਾਰਜ ਦਿੱਤਾ ਗਿਆ ਹੈ, ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ। ਸੋ ਪੰਥਕ ਸਿਆਸਤ ਵਿੱਚ, ਪੰਥਕ ਸਫਾਂ ਵਿੱਚ ਇਹ ਮਾਮਲੇ ਲਗਾਤਾਰ ਗੂੰਜ ਰਹੇ ਨੇ। ਪੰਜਾਬ ਦੇ ਨਾਲ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹਨਾਂ ਦੀ ਚਰਚਾ ਹੋ ਰਹੀ ਹੈ। ਤੇ ਪੰਜਾਬ ਦੇ ਮੌਸਮ ਦੀ ਤੁਹਾਨੂੰ ਜਾਣਕਾਰੀ ਦਈਏ ਤਾਂ ਪੰਜਾਬ ਦੇ ਮੌਸਮ ਦਾ ਆਲਮ ਇਹ ਹੈ ਕਿ ਗਰਮੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਫਰਵਰੀ ਮਹੀਨੇ ਦੇ ਇਹਨਾਂ ਦਿਨਾਂ ਦੌਰਾਨ ਹੀ ਤਾਪਮਾਨ ਪੱਚੀ ਡਿਗਰੀ ਸੈਲਸੀਅਸ ਤੋਂ ਉੱਪਰ ਵਧਣ ਵੱਲੋਂ ਤੁਰਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇਜ਼ ਤਿੱਖੀਆਂ ਧੁੱਪਾਂ ਨਿਕਲ ਰਹੀਆਂ ਨੇ, ਕੋਹਰਾ ਐਤਕੀ ਪਿਆ ਹੀ ਨਹੀਂ ਤੇ ਮੀਂਹ ਬਹੁਤ ਘੱਟ ਪਏ ਤੇ ਮੌਸਮ ਹੁਣੇ ਹੀ ਬਿਲਕੁਲ ਖੁਸ਼ਕ ਹੋਣ ਲੱਗ ਪਿਆ ਤੇ ਹਵਾਵਾਂ ਜ਼ਰੂਰ ਚੱਲਦੀਆਂ ਨੇ ਸਵੇਰੇ ਸ਼ਾਮ ਤੇ ਉਹਨਾਂ ਨਾਲ ਥੋੜ੍ਹੀ ਜਿਹੀ ਠੰਡਕ ਮਹਿਸੂਸ ਹੁੰਦੀ ਹੈ, ਨਹੀਂ ਤਾਂ ਬਾਕੀ ਦਾ ਸਮਾਂ ਖਿੜਵੀਂ ਧੁੱਪ ਨਿਕਲ ਰਹੀ ਹੈ ਤੇ ਤਪਸ਼ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਮੌਸਮ ਵਿਭਾਗ ਦਾ ਕਹਿਣਾ ਕਿ ਫਿਲਹਾਲ ਇਹੀ ਆਲਮ ਬਣਿਆ ਰਹਿਣ ਦੀ ਸੰਭਾਵਨਾ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਕਾਰਜਕਾਲ ਦਾ ਅੱਧਾ ਸਮਾਂ ਮੁਕੰਮਲ ਕਰ ਚੁੱਕੀ ਹੈ। ਪੰਜ ਸਾਲ ਦਾ ਸਰਕਾਰ ਦਾ ਕਾਰਜਕਾਲ ਹੁੰਦਾ, ਜਿਹਦੇ ਵਿੱਚੋਂ ਢਾਈ ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਾ ਹੈ, ਯਾਨੀ ਕਿ ਮੱਧ ਤੋਂ ਅੱਗੇ ਦਾ ਸਮਾਂ ਹੁਣ ਚੱਲ ਰਿਹਾ ਹੈ। ਤੇ ਭਾਵ ਇਹ ਵੀ ਹੈ ਕਿ ਅਗਲੀਆਂ ਚੋਣਾਂ ਜਿਹੜੀਆਂ ਨੇ, ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਵੀਹ ਸੌ ਸਤਾਈ ਦੀਆਂ ਚੋਣਾਂ, ਉਹਨਾਂ ਸੰਬੰਧੀ ਵੀ ਸਮਾਂ ਕੁਝ ਹੋਰ ਨੇੜੇ ਹੋਇਆ। ਹਾਲਾਂਕਿ ਕਾਫੀ ਸਮਾਂ ਹਾਲੇ ਪਿਆ, ਪਰ ਫਿਰ ਵੀ ਆਪਾਂ ਕਹਿ ਸਕਦੇ ਹਾਂ ਕਿ ਅੱਧੇ ਤੋਂ ਜ਼ਿਆਦਾ ਸਮਾਂ ਮੌਜੂਦਾ ਸਰਕਾਰ ਦੇ ਕਾਰਜਕਾਲ ਦਾ ਮੁਕੰਮਲ ਹੋਣ ਉਪਰੰਤ ਜਿਹੜਾ ਅਗਲੀਆਂ ਚੋਣਾਂ ਦਾ ਗੇੜ ਆ ਜਾਂ ਅਮਲ ਆ, ਉਹਦੇ ਵੱਲ ਨੂੰ ਵੀ ਗੱਲ ਤੁਰਨੀ, ਗੇਂਦ ਰੁੜਨੀ ਸ਼ੁਰੂ ਹੋਈ ਹੈ। ਤੇ ਪਿਛਲੇ ਸਮੇਂ ਦੌਰਾਨ ਜੋ ਚੋਣਾਂ ਹੋਈਆਂ, ਲੋਕ ਸਭਾ ਚੋਣਾਂ ਦੀ ਗੱਲ ਹੋਵੇ ਜਿਹਦੇ ਵਿੱਚ ਕਾਂਗਰਸ ਨੂੰ ਜ਼ਿਆਦਾ ਸਫਲਤਾ ਮਿਲੀ, ਉਸ ਤੋਂ ਬਾਅਦ ਜ਼ਿਮਨੀ ਚੋਣਾਂ ਹੋਈਆਂ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਸਫਲਤਾ ਮਿਲੀ। ਗੱਲ ਭਾਵੇਂ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਸੀ ਜਾਂ ਬਾਅਦ ਵਿੱਚ ਚਾਰ ਹਲਕਿਆਂ ਵਿੱਚ ਜੋ ਜ਼ਿਮਨੀ ਚੋਣ ਹੋਈ, ਕਾਰਪੋਰੇਸ਼ਨ ਚੋਣਾਂ, ਨਗਰ ਨਿਗਮ ਚੋਣਾਂ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਕਾਫੀ ਉਤਸ਼ਾਹਿਤ ਨਜ਼ਰ ਆਈ। ਕਈ ਆਗੂਆਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਵੀ ਫੜਿਆ। ਤੇ ਬੇਸ਼ੱਕ ਜ਼ਿਆਦਾ ਧਿਆਨ delhi ਦੀਆਂ ਚੋਣਾਂ ਵੱਲ ਹੈ, delhi ਵਿਧਾਨ ਸਭਾ ਚੋਣਾਂ ਜੋ ਕਿ ਪਹਿਲਾਂ ਹੋਣੀਆਂ ਨੇ, ਪਰ ਗੱਲ ਪੰਜਾਬ ਦੇ ਪੱਖ ਤੋਂ, ਪੰਜਾਬ ਦੇ ਨਜ਼ਰੀਏ ਤੋਂ ਜੇਕਰ ਕਰੀਏ ਤਾਂ ਪੰਜਾਬ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਲਈ ਪਿਛਲੀਆਂ ਜੋ ਚੋਣਾਂ ਹੋਈਆਂ ਪਿਛਲੇ ਮਹੀਨਿਆਂ ਦੌਰਾਨ, ਜਿਨ੍ਹਾਂ ਨੂੰ ਸੈਮੀਫਾਈਨਲ ਮੰਨਿਆ ਜਾ ਰਿਹਾ ਸੀ, ਉਹ ਸਾਰੇ ਅਮਲ ਹੁਣ ਮੁਕੰਮਲ ਹੋ ਚੁੱਕੇ ਨੇ। ਪੰਜਾਬ ਅੰਦਰ ਸਥਾਨਕ ਪੱਧਰ ਦੀਆਂ ਚੋਣਾਂ ਵੀ ਹੋ ਗਈਆਂ ਨੇ, ਜ਼ਿਮਨੀ ਚੋਣਾਂ ਵੀ ਹੋ ਗਈਆਂ ਨੇ। ਸੋ ਹੁਣ ਜਿਹੜੀ ਅਗਲੀ ਵੱਡੀ ਚੋਣ, ਜਿਹੜੀ ਪ੍ਰਮੁੱਖ ਚੋਣ ਜਿਹਦੇ ਉੱਪਰ ਧਿਆਨ ਲੱਗਣਾ ਹੈ, ਉਹ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਵੀਹ ਸੌ ਸਤਾਈ ਦੀਆਂ ਚੋਣਾਂ। ਤੇ ਹੁਣ ਤੋਂ ਹੀ ਸਿਆਸੀ ਪਾਰਟੀਆਂ ਨੇ ਆਪੋ ਆਪਣੀ ਨੀਤੀ ਤਰਾਸ਼ਣੀ ਸ਼ੁਰੂ ਕਰ ਦੇਣੀ ਹੈ। ਤੇ ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ, ਸਿਆਸੀ ਆਗੂ ਵੀ ਸਰਗਰਮ ਹੁੰਦੇ ਨੇ ਤੇ ਲੰਮੀ ਤਿਆਰੀ ਕਰਨੀ ਪੈਂਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਚੋਣਾਂ ਇੱਦਾਂ ਨਹੀਂ ਹੁੰਦੀਆਂ ਕਿ ਜਿਸ ਸਾਲ ਹੋਣੀਆਂ ਉਸੇ ਸਾਲ ਹੀ ਇਹਨਾਂ ਦੀ ਤਿਆਰੀ ਕੀਤੀ ਜਾਂਦੀ ਹੈ। ਸਿਆਸੀ ਪਾਰਟੀਆਂ, ਉਹਨਾਂ ਦੇ ਵਿਸ਼ਲੇਸ਼ਕ ਜਿਹੜੇ ਨੇ, ਉਹ ਲੰਮੇ ਸਮੇਂ ਦੀ ਸੋਚ ਕੇ ਚੱਲਦੇ ਨੇ ਤੇ ਲੰਮੇ ਸਮੇਂ ਨੂੰ ਧਿਆਨ ਵਿੱਚ ਰੱਖਦਿਆਂ ਹੀ ਤਿਆਰੀ ਹਮੇਸ਼ਾ ਕੀਤੀ ਜਾਂਦੀ ਹੈ।
ਸੋ ਉਸ ਲਿਹਾਜ਼ ਨਾਲ ਸਾਲ ਵੀਹ ਸੌ ਪੱਚੀ ਤੋਂ ਆਪਾਂ ਮੰਨ ਸਕਦੇ ਹਾਂ ਕਿ ਹੌਲੀ ਹੌਲੀ ਉਧਰ ਨੂੰ ਵੀ ਗੱਲ ਹੋਣੀ ਸ਼ੁਰੂ ਹੋ ਜਾਣੀ ਹੈ। ਪੰਜਾਬ ਦੀ ਸਿਆਸਤ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਝਟਕੇ ਖਾਧੇ ਨੇ, ਇੰਨੇ ਝਟਕੇ ਖਾਧੇ ਨੇ ਕਿ ਸਿਆਸੀ ਮੰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਗੀ ਗਾਇਬ ਜਿਹੀ ਹੁੰਦੀ ਨਜ਼ਰ ਆਈ ਹੈ। ਲੋਕ ਸਭਾ ਚੋਣਾਂ ਹੋਣ, ਜ਼ਿਮਨੀ ਚੋਣਾਂ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਕਮਜ਼ੋਰ ਹੀ ਹੁੰਦੀ ਗਈ ਹੈ। ਲੀਡਰਸ਼ਿਪ ਦਾ ਸੰਕਟ, ਸੁਖਬੀਰ ਬਾਦਲ ਦੇ ਨਾਂ ਉੱਤੇ ਸਵਾਲ ਬਹੁਤ ਉੱਠੇ ਤੇ ਇਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਤਾਂ ਇਸ ਵੇਲੇ ਆਪਣੀ ਹੋਂਦ ਬਚਾਉਣ ਦੇ ਲਈ ਇੱਕ ਤਰੀਕੇ ਨਾਲ ਸੰਘਰਸ਼ ਕਰਦਾ ਨਜ਼ਰ ਆਉਂਦਾ ਹੈ। ਜ਼ਿਮਨੀ ਚੋਣਾਂ ਚਾਰ ਸੀਟਾਂ ਦੀਆਂ ਅਕਾਲੀ ਦਲ ਨੇ ਨਹੀਂ ਸੀ ਲੜੀਆਂ, ਪਰ ਉਸ ਤੋਂ ਬਾਅਦ ਜਿਹੜੀਆਂ ਕਾਰਪੋਰੇਸ਼ਨ ਚੋਣਾਂ ਹੋਈਆਂ ਉਹਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਕੁਝ ਥਾਵਾਂ ਉੱਤੇ ਚੋਣ ਲੜਦੇ ਵਿਖਾਈ ਦਿੱਤੇ। ਇੱਕਾ ਦੁੱਕਾ ਥਾਵਾਂ 'ਤੇ ਕਾਮਯਾਬੀ ਵੀ ਮਿਲੀ, ਪਰ ਵੱਡੇ ਝਟਕੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਲੱਗੇ। ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋ ਕੇ ਕਈ ਚੋਣਾਂ ਲੜੀਆਂ, ਲੋਕ ਸਭਾ ਚੋਣਾਂ ਵੀ ਲੜੀਆਂ, ਹਾਲਾਂਕਿ ਹਾਸਲ ਭਾਰਤੀ ਜਨਤਾ ਪਾਰਟੀ ਨੂੰ ਵੀ ਕੁਝ ਨਹੀਂ ਹੋਇਆ, ਪਰ ਉਹਨਾਂ ਅੱਡਰੇ ਤੌਰ 'ਤੇ ਚੋਣਾਂ ਲੜੀਆਂ ਤੇ ਕਈ ਥਾਵਾਂ 'ਤੇ ਉਹਨਾਂ ਦੇ ਉਮੀਦਵਾਰ ਅਕਾਲੀ ਦਲ ਨਾਲੋਂ ਜ਼ਿਆਦਾ ਵੋਟ ਲਿਜਾਣ ਵਿੱਚ ਕਾਮਯਾਬ ਹੋਏ ਸਨ। ਇਸੇ ਤਰ੍ਹਾਂ ਜ਼ਿਮਨੀ ਚੋਣਾਂ ਵੀ ਭਾਜਪਾ ਨੇ ਲੜੀਆਂ ਤੇ ਕਾਰਪੋਰੇਸ਼ਨ ਚੋਣਾਂ ਵੀ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਬਿਨਾਂ, ਯਾਨੀ ਕਿ ਬਿਨਾਂ ਗੱਠਜੋੜ ਦੇ ਲੜੀਆਂ ਤੇ ਭਾਜਪਾ ਉਤਸ਼ਾਹਿਤ ਨਜ਼ਰ ਆਉਂਦੀ ਹੈ। ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਦੀ ਤਿਆਰੀ ਹੋਰ ਵੱਡੇ ਪੱਧਰ 'ਤੇ ਤੇਜ਼ੀ ਨਾਲ ਤੁਹਾਨੂੰ ਵਿਖਾਈ ਦੇ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਜ਼ਰ ਨਹੀਂ ਆਉਂਦੀ। ਵਾਪਸ ਗੱਲ ਜੇਕਰ ਸੱਤਾਧਾਰੀ ਧਿਰ ਦੀ ਕਰੀਏ ਤਾਂ ਕਾਂਗਰਸ ਕੋਲੋਂ ਚੁਣੌਤੀ ਮਿਲਦੀ ਰਹੀ ਹੈ ਪਿਛਲੀਆਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਨੂੰ, ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਟੱਕਰ ਪਿਛਲੀਆਂ ਚੋਣਾਂ ਵਾਂਗ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਵੀ ਨਜ਼ਰ ਆ ਸਕਦੀ ਹੈ ਤੇ ਉਸ ਦਾ ਵੀ ਮੁੱਢ ਹੁਣ ਤੋਂ ਹੀ ਵੀਹ ਸੌ ਪੱਚੀ ਤੋਂ ਹੀ ਵੱਜਣਾ ਸ਼ੁਰੂ ਹੋਣਾ ਹੈ। ਆਗੂਆਂ ਦੀ ਬਿਆਨਬਾਜ਼ੀ ਵੀ ਇਸੇ ਗੱਲ ਦਾ ਸੰਕੇਤ ਦਿੰਦੀ ਹੈ, ਇਸ਼ਾਰਾ ਕਰਦੀ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਵਿੱਚ ਜੋ ਨਿਯੁਕਤੀਆਂ ਹੋਈਆਂ, ਅਮਨ ਅਰੋੜਾ ਨੂੰ ਸੂਬਾ ਪ੍ਰਧਾਨ ਥਾਪਿਆ ਗਿਆ, ਸ਼ੈਰੀ ਕਲਸੀ ਨੂੰ ਸਹਾਇਕ ਨਾਲ ਲਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਜ਼ਿੰਮੇਵਾਰੀ ਇਹ ਕਹਿੰਦਿਆਂ ਛੱਡੀ ਸੀ ਕਿ ਉਹਨਾਂ ਨੇ ਹੋਰ ਪਾਸੇ ਧਿਆਨ ਕੇਂਦਰਿਤ ਕਰਨਾ, ਉਹਨਾਂ ਕੋਲ ਹੋਰ ਬਹੁਤ ਜ਼ਿੰਮੇਵਾਰੀਆਂ ਨੇ, ਲਿਹਾਜ਼ਾ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੱਤੀ ਜਾਵੇ। ਸੋ ਇਹ ਨਿਯੁਕਤੀ ਵੀ ਆਉਂਦੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ ਸੁਭਾਵਿਕ ਤੌਰ 'ਤੇ ਕੀਤੀ ਗਈ ਹੋਵੇਗੀ।
ਬਹੁਤ ਸਾਰੀਆਂ ਯੋਜਨਾਵਾਂ ਆਦਮੀ ਪਾਰਟੀ ਦੀਆਂ, ਖਾਸ ਕਰ ਬਿਜਲੀ ਵਾਲੀ ਯੋਜਨਾ ਲੋਕਾਂ ਵਿੱਚ ਕਾਫੀ ਮਕਬੂਲ ਰਹੀ ਹੈ, ਚਰਚਿਤ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹਦਾ ਲਾਭ ਹੋਇਆ। ਜੋ ਲਾਭ ਹਾਸਲ ਕਰ ਰਹੇ ਨੇ ਉਹ ਸਰਕਾਰ ਤੋਂ ਸੁਭਾਵਿਕ ਤੌਰ ਤੇ ਖੁਸ਼ ਨਜ਼ਰ ਆਉਣਗੇ। ਤੇ ਬਹੁਤ ਸਾਰੀਆਂ ਧਿਰਾਂ ਸੰਘਰਸ਼ ਵੀ ਕਰਦੀਆਂ ਰਹੀਆਂ ਨੇ। ਕਿਸਾਨ ਧਿਰਾਂ ਦੀ ਗੱਲ ਹੋਵੇ, ਉਹਨਾਂ ਦਾ ਸੰਘਰਸ਼ ਵੀ ਲਗਾਤਾਰ ਚੱਲਦਾ ਰਿਹਾ ਹੈ। ਕੇਂਦਰ ਸਰਕਾਰ ਦੇ ਨਾਲ ਨਾਲ ਕਈ ਚੀਜ਼ਾਂ ਲਈ ਸੂਬਾ ਸਰਕਾਰ ਵੱਲ ਵੀ ਗੱਲ ਉੱਠਦੀ ਰਹੀ ਹੈ। ਵੱਡੀਆਂ ਚੁਣੌਤੀਆਂ ਜੋ ਪੰਜਾਬ ਵਿੱਚ ਨਜ਼ਰ ਆਉਂਦੀਆਂ ਨੇ, ਪੰਜਾਬ ਦੇ ਹੱਕੀ ਬੁਨਿਆਦੀ ਮਸਲੇ, ਵਾਤਾਵਰਨ ਦਾ ਮਸਲਾ, ਬੁੱਢੇ ਨਾਲੇ ਦਾ ਮਸਲਾ ਆਪਾਂ ਵੇਖਿਆ, ਚਰਚਾ ਦਾ ਵਿਸ਼ਾ ਬਣਿਆ ਰਿਹਾ ਪਿਛਲੇ ਦਿਨਾਂ ਦੌਰਾਨ। ਅਮਨ ਕਾਨੂੰਨ ਦੀ ਸਥਿਤੀ ਇੱਕ ਹੋਰ ਚਰਚਿਤ ਮੁੱਦਾ ਜਿਹਦੇ ਉੱਪਰ ਵਿਰੋਧੀ ਧਿਰਾਂ ਸੂਬਾ ਸਰਕਾਰ ਨੂੰ ਲਗਾਤਾਰ ਘੇਰਦੀਆਂ ਰਹੀਆਂ ਨੇ, ਸਵਾਲ ਪੁੱਛਦੀਆਂ ਰਹੀਆਂ ਨੇ। ਉਹ ਵੀ ਇੱਕ ਪ੍ਰਮੁੱਖ ਵਿਸ਼ਾ ਹੋਵੇਗਾ ਜੋ ਸਾਰਾ ਸਾਲ ਜਿਹਦੀ ਗੂੰਜ ਪੈ ਸਕਦੀ ਹੈ ਤੇ ਸਿਆਸੀ ਮਾਹੌਲ ਤੋਂ ਵੀ ਇਸ ਦੀ ਗੂੰਜ ਪੈਂਦੀ ਰਹਿ ਸਕਦੀ ਹੈ। ਪ੍ਰਵਾਸ ਦਾ ਮਸਲਾ, ਪ੍ਰਵਾਸ ਦਾ ਮਸਲਾ ਦੋ ਪੱਖਾਂ ਤੋਂ, ਪੰਜਾਬ ਤੋਂ ਨੌਜਵਾਨ ਪੀੜ੍ਹੀ ਦਾ ਲਗਾਤਾਰ ਬਾਹਰ ਜਾਣਾ, ਬਾਹਰ ਵੱਲ ਰੁਝਾਨ ਜਿਹੜਾ ਵਿੱਚ ਵਿਚਾਲੇ ਘਟਿਆ ਸੀ ਪਰ ਮੁੜ ਇਸ ਨੇ ਤੇਜ਼ੀ ਫੜ ਲਈ, ਇੱਕ ਵਾਰ ਫਿਰ ਚਿੰਤਿਤ ਕਰਦਾ ਹੈ ਸਮੂਹ ਪੰਜਾਬੀਆਂ ਨੂੰ। ਪ੍ਰਵਾਸ ਦਾ ਮਸਲਾ ਤੇ ਪੰਜਾਬ ਵਿੱਚ ਬਾਹਰੋਂ ਆ ਕੇ ਵਸ ਰਹੀ ਆਬਾਦੀ, ਕਿਉਂਕਿ ਪੰਜਾਬ ਵਿੱਚ ਕੋਈ ਰੋਕ ਟੋਕ ਨਹੀਂ, ਕੋਈ ਵੀ ਆ ਕੇ ਜ਼ਮੀਨ ਖਰੀਦ ਸਕਦਾ ਹੈ, ਪੱਕਾ ਮਕਾਨ ਬਣਾ ਸਕਦਾ ਹੈ, ਕਾਰੋਬਾਰ ਸ਼ੁਰੂ ਕਰ ਸਕਦਾ ਹੈ, ਸਾਰੀਆਂ ਸਹੂਲਤਾਂ ਫੌਰੀ ਤੌਰ 'ਤੇ ਮਿਲ ਜਾਂਦੀਆਂ ਨੇ। ਆਧਾਰ ਕਾਰਡ, ਰਾਸ਼ਨ ਕਾਰਡ, ਪਾਣੀ ਦਾ ਕਨੈਕਸ਼ਨ, ਬਿਜਲੀ ਦਾ ਕਨੈਕਸ਼ਨ, ਸਭ ਕੁਝ ਬੜੀ ਆਸਾਨੀ ਨਾਲ ਮਿਲ ਜਾਂਦਾ। ਸੋ ਪੰਜਾਬ ਵਿੱਚ ਸਮਾਜਿਕ ਅਤੇ ਭੂਗੋਲਿਕ ਹਾਲਾਤ ਜਿਹੜੇ ਨੇ ਉਹ ਲਗਾਤਾਰ ਬਦਲ ਰਹੇ ਨੇ ਤੇ ਇਸ ਸਮੇਂ ਵੀ ਇਸ ਵਿਸ਼ੇ ਦੀ ਕਾਫੀ ਗੂੰਜ ਪੈਣ ਦੀ ਸੰਭਾਵਨਾ ਹੈ। ਸਮਾਜਿਕ ਤੌਰ ਤੇ ਇਸ ਦੀ ਗੱਲ ਵੀ ਹੋ ਰਹੀ ਹੈ। ਪਿਛਲੇ ਮਹੀਨਿਆਂ ਦੌਰਾਨ ਆਪਾਂ ਕਈ ਅਜਿਹੇ ਦੁਖਦ ਘਟਨਾਕ੍ਰਮ ਵੀ ਵੇਖ ਚੁੱਕੇ ਹਾਂ। ਗੱਲ ਭਾਵੇਂ ਮੋਹਾਲੀ ਲਾਗਲੇ ਕੁੰਬੜਾ ਪਿੰਡ ਵਾਲੇ ਘਟਨਾਕ੍ਰਮ ਦੀ ਹੋਵੇ ਜਾਂ ਹੋਰ ਜੋ ਇਸ ਤਰ੍ਹਾਂ ਦੇ ਸੰਬੰਧਿਤ ਮੁੱਦੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਵਿੱਚ ਪ੍ਰਵਾਸੀਆਂ ਦੀ ਸ਼ਮੂਲੀਅਤ ਨਜ਼ਰ ਆਉਂਦੀ ਰਹੀ ਹੈ। ਸੋ ਪੰਜਾਬ ਪੱਖੋਂ, ਪੰਜਾਬ ਦੇ ਭਵਿੱਖ ਪੱਖੋਂ ਇਹ ਵਿਸ਼ੇ ਕਾਫੀ ਮਾਇਨੇ ਰੱਖਦੇ ਨੇ।
ਰੁਜ਼ਗਾਰ ਇੱਕ ਅਜਿਹਾ ਵਿਸ਼ਾ ਜੋ ਕਾਫੀ ਧਿਆਨ ਮੰਗਦਾ ਹੈ। ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹਨੇ ਕਿ ਉਚੇਰੀ ਵਿੱਦਿਆ ਵੱਲੋਂ ਮੂੰਹ ਮੋੜਿਆ ਤੇ ਇਸੇ ਕਰਕੇ ਪੰਜਾਬ ਦਾ ਉਚੇਰੀ ਸਿੱਖਿਆ ਢਾਂਚਾ ਚਰਮਰਾਉਂਦਾ ਹੋਇਆ ਨਜ਼ਰ ਆਇਆ ਤੇ ਇੱਕੋ ਇੱਕ ਜਿਹੜਾ ਰਾਹ ਬਾਹਰ ਜਾਣ ਵਾਲਾ ਪੰਜਾਬ ਦੀ ਨੌਜਵਾਨੀ ਨੇ ਫੜਿਆ, ਕਿਉਂਕਿ ਪੰਜਾਬ ਵਿੱਚ ਨੌਕਰੀ ਹਾਸਲ ਕਰਨ ਦਾ ਜਿਹੜਾ ਇੱਕ ਰੁਝਾਨ ਆ ਜਾਂ ਨੌਕਰੀ ਪੇਸ਼ਾ ਹੋਣ ਦੀ ਸੋਚ ਆ, ਉਹ ਲਗਾਤਾਰ ਘਟ ਰਹੀ ਹੈ। ਇਹ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਨੌਕਰੀਆਂ ਵੀ ਉਹ ਜਿਹੜੀਆਂ ਉੱਚ ਪੱਧਰ ਦੀਆਂ, ਉੱਚ ਪਾਏ ਦੀਆਂ ਹੁਣ, ਉੱਧਰ ਤਾਂ ਪੰਜਾਬੀਆਂ ਦੀ ਮੌਜੂਦਗੀ ਨਾ ਦੇ ਬਰਾਬਰ ਨਜ਼ਰ ਆਉਂਦੀ ਹੈ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS। ਬਹੁਤ ਬਹੁਤ ਧੰਨਵਾਦ।